ਨੇੜੋਂ ਦਿਖਾ ਦੇ ਬਾਈ ਹਰਿੰਦਰ।
ਚਵਾਈ ਦੇਖੋ ਤੁਸੀਂ ਕਰਮ ਵਾਲੀ ਆਹ ਦੇਖੋ।
ਵੇਖ ਚਵਾਈ। ਆ ਮਗਰਲੇ ਥਣਾਂ ਦੀ ਵੇਖੀ।
ਬਾਈ ਗੁੱਤੀਆਂ ਪਾਉਂਦੀ ਆ ਥੱਲੇ ਹਨਾ। ਆਹ ਦੇਖੋ ਤੁਸੀਂ, ਆਹ ਦੇਖੋ ਤੁਸੀਂ
ਵੇਖ ਚਵਾਈ। ਵਰਦੀ ਆ।
ਬਾਈ ਦਾ ਬਾਈ ਮੱਛੀ ਮੋੜ ਬਾਈ, ਉਹ ਪੋਲੀ ਵੀ ਆ ਧਾਰ ਹਨਾ।
ਵਰਦੀ ਆ, ਵਰਦੀ ਪੂਰੀ।
ਇਹ ਆਹ ਲਓ ਵੀ ਮਗਰ ਦੀ ਬੈਠਾ ਬਾਈ ਕਿ ਨਹੀਂ?
ਠੀਕ ਆ ਨਾ?
ਹਾਂ।
ਕੋਈ ਕਹਿ ਕੇ ਦਿਖਾਵੇ ਪਸ਼ੂ ਇਹਨਾਂ। ਮੂੰਹ ਤੋਂ ਛੇ ਦੰਦ ਆ ਹਰਿੰਦਰ, ਪਹਿਲੇ ਸੂਏ ਸੂਈ ਆ।
ਠੀਕ ਆ ਬਾਈ।
ਹਾਂ।
ਅਡਰ ਪੂਰਾ ਫਿਕਸ ਬਾਈ ਹਨਾ?
ਪੂਰਾ ਫਿਕਸ ਅਡਰ।
ਬਾਕੀ ਕਿੰਨਾ ਬੋਲਾ ਦਾ ਸਹਿ ਤੇਰੇ ਤਿਆਰ?
16 ਕਿਲੋ ਤਿਆਰ ਆ।
16 ਕਿਲੋ ਬਾਈ।
ਤੇ ਤਿਆਰ ਹੋ ਗਈ, 65,000 ਦੀ ਵੱਛੀ ਆ। ਅੱਜ 55,000 ਦੀ ਦੇ ਦੇਣੀ।
55,000। ਤੇ ਜਗਦੀਪ, ਇਹਦਾ ਫਿਰ ਭਾਅ ਕੀ ਕਰੇਗਾ ਇਹਦਾ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈ ਹਰਿੰਦਰ, 66,000 ਦੀ ਦੇਣੀ ਆ।
ਇਹ ਵੀ ਆਪਾਂ 66 ਦੀ ਦੇਣੀ ਆ ਹਨਾ?
ਹਾਂ।
ਤੇ ਲਓ ਵੀ ਹਨਾ, ਹਲੇ ਥਣਾਂ ਥੁਣਾ ਨੂੰ ਜੇ ਵਾਲਾ ਬੰਦਾ ਲੈ ਜਾਵੇ ਤੇ ਦੁੱਧ ਸੋਹਣਾ ਕੱਢ ਜੂਗੀ ਕਿ ਨਹੀਂ ਬਾਈ?
ਬਾਈ 20 ਕਿਲੋ ਦੇ ਦੇਣਾ ਨੇ। ਬਾਈ ਰੇਟ ਅੱਜ 50 ਪਿੰਡ ਘੁੰਮ ਕੇ ਆ ਜੀ ਅਗਲਾ, ਠੀਕ ਆ, ਆਪਣੇ ਵਾਲੇ ਰੇਟ ਨਹੀਂ ਮਿਲਣੇ ਤੇ ਅੱਜ ਆਫਰ ਵੀ ਇੱਕ ਦੇਣੀ ਆ ਲਾਸਟ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਆਂ ਬਾਈ ਜਗਦੀਪ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਗੋਦੇ ਵਾਲਾ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਚਾਰ ਨਗ ਕਵਰ ਕਰਕੇ ਦਿਖਾਵਾਂਗੇ। ਦੋ ਤਾਂ ਜਿਹੜੇ ਤਾਜ਼ੇ ਸੂਏ ਸਵਾਏ ਆ ਤੇ ਦੋ ਗੱਭਣ ਤਿਆਰ। ਤੇ ਬਾਈ ਅੱਜ ਇਹ ਚੀਜ਼ ਦਾ ਚੈਲੰਜ ਕਰਦਾ ਪਿਆ, ਬਾਈ ਕਹਿੰਦਾ ਕਿੱਥੋਂ ਵੀ ਘੁੰਮ ਕੇ ਆ ਜਾਓ, ਆਪਣੇ ਵਾਲਾ ਰੇਟ ਕੋਈ ਸੱਜਣ ਦੇ ਕੇ ਦਿਖਾ ਦੇਵੇ। ਕਹਿੰਦਾ ਵੀ ਮੈਂ ਰੇਟ ਵੀ ਜਾਇਜ਼ ਕਰੂੰਗਾ ਤੇ ਦੁੱਧ ਬਾਰੇ ਸਾਰੀ ਜਾਣਕਾਰੀ ਕਹਿੰਦਾ ਆਪਾਂ ਵੀਡੀਓ ਦੇ ਵਿੱਚ ਦੇ ਦਾਂਗੇ। ਜਗਦੀਪ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਜਗਦੀਪ ਬਾਈ, ਅੱਜ ਦੇ ਰੇਟ ਕਿਵੇਂ ਦੇ ਰਹਿਣਗੇ ਬਾਈ?
ਬਾਈ ਰੇਟ ਅੱਜ 50 ਪਿੰਡ ਘੁੰਮ ਕੇ ਆ ਜੀ ਅਗਲਾ, ਠੀਕ ਆ, ਆਪਣੇ ਵਾਲੇ ਰੇਟ ਨਹੀਂ ਮਿਲਣੇ ਤੇ ਅੱਜ ਆਫਰ ਵੀ ਇੱਕ ਦੇਣੀ ਆ ਲਾਸਟ।
ਆਫਰ ਦੇਣਾ ਬਾਈ ਕਹਿੰਦਾ। ਜਗਦੀਪ, ਸਭ ਤੋਂ ਪਹਿਲਾਂ ਕਰਮ ਵਾਲੀ ਜਿਹੜੀ ਜਰਸੀ ਖੜੀ ਆ, ਇਹਦੇ ਬਾਰੇ ਦੱਸ ਦੀਂ ਬਾਈ, ਇਹਦੀ ਕੀ ਡਿਟੇਲ ਆ, ਕਿੰਨੇ ਕੁ ਦਿਨਾਂ ਦੀ ਸੂਈ ਆ, ਆਪ ਕਿੰਨੇ ਕੁ ਦੁੱਧ ਵਾਲੀ ਆ, ਕੀ ਸਾਰਾ ਹਿਸਾਬ ਕਿਤਾਬ ਇਹਦਾ ਬਾਈ?
ਬਾਈ ਪਹਿਲੇ ਸੂਏ ਸੂਈ ਆ, ਠੀਕ ਆ, ਮੂੰਹ ਤੋਂ ਛੇ ਦੰਦ ਆ।
ਠੀਕ ਆ ਬਾਈ।
ਬੱਚਾ ਮਗਰ ਵੱਛਾ ਵਾ, ਕੱਲ ਦੀ ਸੂਈ ਆ, 12 ਲੀਟਰ ਬੌਹਲੀ ਤਿਆਰ ਆ।
12 ਲੀਟਰ ਬਾਈ।
ਹਾਂ।
ਤੋਰ ਜਗਦੀਪ ਕਰੀ ਪਹਿਲਾਂ ਇਹਨੂੰ ਹਨਾ, ਤੇ ਉਹ ਕਿਵੇਂ ਚੋਣ ਚਾਣ ਨੂੰ ਕਿਵੇਂ
ਬਾਈ? ਮੈਂ ਕਹਿੰਦਾ ਥੱਲੇ ਆਈਂ ਬਹਿ ਜੀ ਭਲਾ।
ਅੱਛਾ।
ਹਾਂ, ਆਪਣੇ ਪਸ਼ੂ ਇਹੋ ਜਿਹੇ ਆ, ਬਿਨਾਂ ਨਿਆਣੇ ਤੋਂ ਚੋ ਲਈਂ ਭਲਾ, ਆਪਾਂ ਧਾਰਾਂ ਵੀ ਮਾਰ ਦਾਂਗੇ।
ਓਕੇ ਹਨਾ।
ਹਾਂ।
ਤੇ ਬਾਕੀ ਬਾਈ ਕੱਦ ਕਾਠ ਹਨਾ?
ਪੂਰੀ ਪੂਰੀ ਨਿੱਗਰ ਆ ਬਾਈ।
ਹਾਂ।
ਪੂਰੀਆਂ ਜਾਨ ਵਾਲੀਆਂ ਵਹਿੜਾਂ।
ਬਈ ਆਪਣੀਆਂ ਜਿਹੜੀਆਂ ਦੂਜੀਆਂ ਕਾਲੀਆਂ ਗਾਵਾਂ ਦੇ ਕੱਦ ਪੂਰੇ ਵੱਡੇ, ਇਹ ਵੀ ਹਾਂ।
ਪੂਰੀਆਂ ਪੂਰੀਆਂ ਜਾਨ ਵਾਲੀਆਂ ਬਾਈ। ਓਏ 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 ਓਏ,
ਤੇ ਬੱਚੇ ਤੋਂ ਧਿਆਨ ਨਾਲ।
ਆਇਆ ਪੁੱਤ, ਦੇਖ ਬਾਈ।
ਬਾਕੀ ਤੁਸੀਂ ਫੇਸ ਫੂਸ ਦੀ ਕੁਆਲਿਟੀ
ਫੇਸ ਵੇਖ ਲਾ ਬਾਈ, ਜੇ ਕਿ ਤਗੜੇ ਫਾਰਮ 'ਚ ਹੁੰਦੀ, ਤਗੜੇ ਬੰਦੇ ਕੋਲ ਹੁੰਦੀ, ਉਹਨੇ ਰੇਟ ਹੋਰ ਹੀ ਕਰਨਾ ਸੀ। ਤੇ ਆਪਾਂ ਅੱਜ ਜਿਹੜਾ ਭਾਅ ਦੇਣਾ ਕਿਸੇ ਨੇ ਨਹੀਂ ਦੇਣਾ, ਪਰ ਅਗਲਾ 50 ਪਿੰਡ ਘੁੰਮ ਕੇ ਆ ਜੇ।
ਲਓ ਜੀ ਬਾਈ ਕਹਿੰਦਾ ਹਾਂ।
ਵੱਛੀ ਦੀ ਚਮਕ ਵੇਖ। ਮੂੰਹ ਤੋਂ ਛੇ ਦੰਦ ਹਰਿੰਦਰ, ਪਹਿਲੇ ਸੂਏ ਸੂਈ ਆ।
ਠੀਕ ਆ ਬਾਈ।
ਹਾਂ।
ਅਡਰ ਪੂਰਾ ਫਿਕਸ ਬਾਈ ਹਨਾ?
ਪੂਰਾ ਫਿਕਸ ਅਡਰ ਦੀ ਆ।
ਹਾਂ, ਤੇ
ਤਾਜੀ ਕਰਕੇ ਬੱਚੇ ਦਾ ਥੋੜਾ ਕਰਦੀ ਆ।
ਹਨਾ।
ਕਿੰਨਾ ਬਾਈ ਬੋਲਾ ਤਿਆਰ ਆ ਜਗਦੀਪ ਇਹਦਾ?
12 ਲੀਟਰ ਚੋ ਕੇ ਦਵਾਂਗੇ ਆਪਾਂ।
12 ਲੀਟਰ?
ਹਾਂ।
ਲੈ ਵੀ।
ਅੱਜ ਤੀਜੀ ਚਵਾਈ ਹੋਣੀ ਆ।
12 ਲੀਟਰ ਹੀ ਬਾਈ।
ਕੱਲ ਦੀ ਸੂਈ ਵੀ ਆ, ਤੀਜੀ ਚਵਾਈ ਹੋਣੀ ਆ।
ਆਹ ਤੁਸੀਂ ਦੇਖ ਲਓ ਨਾ ਥਣ ਭਾਂਡਾ ਤੁਸੀਂ, ਮੈਂ ਕਹਿੰਦਾ ਵੀ ਪੰਡ ਲੇਵੇ ਦੀ ਲਾਈ ਫਿਰਦੀ ਹੈ ਜੀ, ਆਪਾਂ ਕਹਿ ਦਈਏ ਕਿ ਨਹੀਂ?
ਇਹ ਧਾਰਾਂ ਧਾਰਾਂ ਵੀ ਆਪਾਂ ਮਾਰਾਂਗੇ ਵੀਡੀਓ 'ਚ।
ਧਾਰਾਂ ਵੀ ਮਾਰ ਦਾਂਗੇ ਹਨਾ। ਤੇ ਮੁੱਲ ਕਰ ਦੇ ਫਿਰ ਲੈਣ ਦੇਣ ਵਾਲਾ ਹੀ ਜਿਹੜਾ।
ਬਾਈ ਜੇ ਚੰਗੇ ਬੰਦੇ ਕੋਲ ਹੁੰਦੀ, ਉਹਨੇ ਕਹਿਣਾ 65,000 ਤੋਂ ਘੱਟ ਦੇਣੀ ਨਹੀਂ। ਠੀਕ ਆ, ਆਪਾਂ 56,000 ਦੀ ਦੇ ਦੇਣੀ।
56,000 ਦੀ।
ਹਾਂ, ਤੇ ਧਾਰਾਂ ਵੀ ਕਹੇਗਾ, ਧਾਰਾਂ ਵੀ ਮਾਰ ਦਿੰਦੇ ਆ।
ਧਾਰਾਂ ਵੀ ਮਾਰਦੇ ਬਾਈ।
ਲੈ ਨਿਆਣਾ ਲਾਉਣਾ ਲਾ ਲਈਂ, ਨਹੀਂ ਲਾਉਣਾ ਨਾ ਲਾਈਂ, ਕੋਈ ਵਾਧਾ ਵੱਟਾ ਹੀ ਨਹੀਂ ਵਿਚਾਰੀ ਨੂੰ।
ਆਹ ਦੇਖੋ ਤੁਸੀਂ।
ਨੇੜੋਂ ਦਿਖਾ ਦੇ ਬਾਈ ਹਰਿੰਦਰ।
ਚਵਾਈ ਦੇਖੋ ਤੁਸੀਂ ਕਰਮ ਆਹ ਦੇਖੋ।
ਵੇਖ ਚਵਾਈ। ਆ ਮਗਰਲੇ ਥਣਾਂ ਦੀ ਵੇਖੀਂ।
ਬਾਈ ਗੁੱਤੀਆਂ ਪਾਉਂਦੀ ਆ ਥੱਲੇ ਹਨਾ। ਆਹ ਦੇਖੋ ਤੁਸੀਂ। ਚੋਣ ਹੀ ਬਹੁਤ ਸੋਹਣਾ
ਹਰਿੰਦਰ ਬਾਈ, ਆਏ ਨਹੀਂਗਾ, ਆਪਣਾ ਪਸ਼ੂ ਆ, ਆਏ ਕੋਈ ਚਵਾ ਕੇ ਦਿਖਾਵੇ ਕੋਈ ਵੇਖ। ਇਹ ਪੁੱਠੇ ਪਾਸੇ ਦੀ ਬਹਿ ਗਿਆ, ਲੈ। ਕੋਈ ਚਵਾਵੇ।
ਲਓ ਜੀ, ਬਿਲਕੁਲ ਬਾਈ ਹਨਾ।
ਆਪਾਂ ਤਾਂ ਆਏ ਆ ਚੈਲੰਜ ਕਰ ਲਈਦਾ ਅਗਲੇ ਨੂੰ, ਭਲਾ ਬਿਨਾਂ ਨਿਆਣੇ ਤੋਂ ਆ ਕੇ ਧਾਰਾਂ ਮਾਰ ਲਵੇ ਅਗਲਾ, ਲੈ।
ਲਓ ਵੀ, ਮਗਰ ਦੀ ਬੈਠਾ ਬਾਈ ਕਿ ਨਹੀਂ?
ਠੀਕ ਆ ਨਾ? ਕੋਈ ਕਹਿ ਕੇ ਦਿਖਾਵੇ ਪਸ਼ੂ ਇੰਨਾ ਠੰਡਾ।
ਤੇ ਬਾਕੀ ਬਾਈ ਜਗਦੀਪ, ਚਵਾਈ ਸਵੇਰੇ ਹੋਈ ਹੋਊਗੀ?
ਹੋਈ ਵੀ ਆ ਵੀਰੇ, ਖਾਲੀ ਕੀਤੀ ਵੀ ਆ।
ਖਾਲੀਆਂ ਕੀਤੀਆਂ ਹੋਈਆਂ। ਤੇ ਬਾਈ ਆ ਜਾ ਦੂਸਰੇ ਨੰਬਰ ਵਾਲੀ ਪਰੇ ਆ ਜਾ ਬਾਈ। ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ? ਕਿੰਨਵਾਂ ਸੂਆ ਸੂਈ ਆ ਤੇ ਬੱਚਾ ਕੀ ਦੇ ਗਈ ਆ? ਕਿੰਨੇ ਟਾਈਮ ਦਾ ਸੂਆ ਬਾਈ?
ਬਾਈ ਉਹ ਦੱਸਦੇ ਸੀ ਦੂਜਾ ਸੂਆ, ਆਪਾਂ ਤੀਜਾ ਸੂਆ ਮੰਨ ਕੇ ਲਈ, ਭੈਣ ਭਰਾ ਜਿਹੜਾ ਮਰਜ਼ੀ ਮੰਨ ਲੈਣ।
ਤੇ ਬਾਈ ਕਿੰਨਾ ਦੁੱਧ ਦੱਸਿਆ ਇਹਦਾ?
ਵੀਰੇ ਉਹਨਾਂ ਨੇ ਕਿਹਾ ਸੀ 20 ਪਲੱਸ ਚੋਇਆ ਵਾ, ਹੁਣ 16 ਲੀਟਰ ਬੋਲੀ ਤਿਆਰ ਆ।
16?
ਹਾਂ, ਕੱਲ ਦੀ ਸੂਈ ਆ।
ਠੀਕ ਆ ਬਾਈ।
ਹਾਂ।
ਚਲੋ ਤੋਰ ਬਾਈ, ਫਿਰ ਆਪਾਂ ਬੱਚਾ ਵੀ ਦੱਸਾਂਗੇ ਨਾ।
ਕੋਈ ਭੈਣ ਭਰਾ ਆਪਦੇ ਤਿੰਨ ਡੰਗ ਚੋ ਲੇ, ਚਾਰ ਡੰਗ ਚੋ ਲੇ, ਤਸੱਲੀ ਕਰਕੇ ਲੈ ਕੇ ਜਾਵੇ।
ਬਿਲਕੁਲ ਹਨਾ ਬਾਈ।
ਹਾਂ, ਵੇਖ ਵੈੜ ਤੂੰ ਦੇਣੀ ਵੀ ਆਪਾਂ, ਗੱਲ ਸੁਣ ਲੈ ਮੇਰੀ, ਐਡਾ ਭਾਅ ਕਿਸੇ ਨੇ ਨਹੀਂ ਦੇਣਾ ਜਿਹੜਾ ਆਪਾਂ ਭਾਅ ਦੇਣਾ।
ਠੀਕ ਆ।
ਵੇਖ ਵੈੜ ਦਾ ਲੇਵਾ ਵੇਖ, ਖਾਲੀ ਕੀਤੀ ਵੀ ਆ ਸਵੇਰੇ।
ਥਣ ਭਾਂਡਾ ਦੇਖੋ ਤੁਸੀਂ ਕਰਮ, ਐਨ ਪੰਡ ਲੇਵੇ ਦੀ ਲਾਈ ਫਿਰਦੀ ਆ। ਥਣ ਥੁਣ ਵੀ ਦੇਖੋ ਤੁਸੀਂ ਇੰਨਾ ਸੋਹਣਾ। ਤੇ ਬਾਕੀ ਬਾਈ ਗੈਪ
ਹਰਿੰਦਰ ਭਲਾ ਇੱਥੇ ਬਹਿ ਕੇ ਚੋ ਲਾ ਇਹਨੂੰ।
ਗੈਪ ਤੁਸੀਂ ਦੇਖੋ ਤੁਸੀਂ ਹਨਾ, ਇਹ ਹੋਰ।
ਗਲੀ 'ਚ ਰੋਕ ਕੇ ਚੋ ਲਾ ਲੈ। ਇਹ ਬਾਈ ਹਰਿੰਦਰ, ਗਲੀ 'ਚ ਬਹਿ ਕੇ ਚੋ ਲਾ ਭਲਾ ਇੱਥੇ। ਲੈ, ਬੱਚਾ ਕਿੱਥੇ ਖੜਾ, ਨਹੀਂ ਕੋਈ ਬਹਿਣ ਹਾਂ, ਪੁੱਠੇ ਪਾਸੇ ਦੀ ਬਹਿ ਜਾ ਭਲਾ, ਲੈ ਇਹਦੇ।
ਬਹਿਣ ਨਹੀਂ ਦਿੰਦੀ।
ਐਂ ਹਿੱਲ ਕੇ ਦਿਖਾਉਣ ਵਹਿੜਾਂ ਲੈ।
ਬਿਲਕੁਲ ਹਨਾ ਬਾਈ।
ਹਾਂ।
ਤੇ ਬਾਕੀ ਯਾਰ ਥਣਾਂ ਥੁਣਾਂ ਦਾ ਗੈਪ।
ਥਣਾਂ ਦਾ ਵੇਖ ਬਾਈ, ਦੁੱਧ ਵਾਲੀ ਵਹਿੜ ਆ, ਮਸ਼ੀਨ ਤੇ ਚੋ ਲਾ, ਹੱਥੀਂ ਚੋ ਲਾ।
ਬਿਲਕੁਲ ਹਨਾ ਬਾਈ।
ਹਾਂ।
ਉਹ ਕਿੰਨਾ ਜਗਦੀਪ ਬੋਲਾ ਤਿਆਰ ਹੈ ਥੱਲੇ?
16 ਲੀਟਰ ਤਿਆਰ ਆ।
16 ਲੀਟਰ।
ਹਾਂ।
ਤੇ ਦੁੱਧ ਫਿਰ ਬਾਈ ਕਿੰਨਾ ਦੇ ਜੂ ਤੇਰੇ ਹਿਸਾਬ ਨਾਲ ਬਾਈ ਇਹ?
ਬਾਈ ਆਪਾਂ ਤਾਂ ਕਹਿੰਦੇ 20 ਪਲੱਸ ਦੇ ਦੇਵੇ ਵਧੀਆ।
ਬਿਲਕੁਲ ਹਨਾ।
20 ਪਲੱਸ ਚਵਾ ਵੀ ਦੇਵਾਂਗੇ, ਜਿਹੜੀ ਹੁਣ ਦੂਜੇ ਦਿਨ 16 ਤੇ ਆ ਹਨਾ, ਆਪਾਂ ਚਵਾ ਵੀ ਦੇਵਾਂਗੇ।
ਬਿਲਕੁਲ ਹਨਾ।
ਹਾਂ।
ਬਾਕੀ ਦੁੱਧ ਪੁੱਤ ਹੁੰਦਾ ਬਾਈ ਸੇਵਾ ਦਾ।
ਸੇਵਾ ਦਾ।
ਬਾਕੀ ਕਿੰਨਾ ਬੋਲਾ ਦਾ ਸਹੀ ਤੇਰੇ ਤਿਆਰ?
16 ਕਿਲੋ ਤਿਆਰ ਆ।
16 ਕਿਲੋ ਬਾਈ ਕਹਿੰਦਾ ਤਿਆਰ ਆ ਬਾਈ ਮਿੱਤਰੋ।
ਮਗਰ ਬੱਚਾ ਵੱਛਾ ਵਾ ਬਾਈ।
ਬਾਕੀ ਐਡੀ ਗਾਂ ਨੂੰ ਬਾਈ ਇੰਨਾ ਦੁੱਧ ਕਹਿੰਦਾ ਵੀ ਕੁਛ ਨਹੀਂ ਹਨਾ।
ਕਹਿੰਦਾ ਵੀ ਕੁਛ ਨਹੀਂ।
ਕਹਿ ਦਈਏ, ਇਹ ਆਹ ਦੇਖੋ।
ਆਪਾਂ ਧਾਰਾਂ ਵੀ ਮਾਰ ਦਿੰਨੇ ਬਾਈ।
ਬਾਕੀ ਥਣ ਭਾਂਡੇ ਦੀ ਬੜੀ ਚੰਗੀ ਆ।
ਪੂਰੀ ਪੂਰੀ ਚੰਗੀ ਆ।
ਤੇ ਬਾਕੀ ਚਲੋ ਆਪਾਂ ਤਾਂ ਚੰਗੀ ਹੋਈ ਕਹਿਣਾ, ਕੋਈ ਬੰਦਾ ਆਪਦੀ ਤਸੱਲੀ
ਆਪਦੀ ਸਮਝ ਨਾਲ ਬਾਈ, ਆਪਣੀ 100 ਤੋਂ 100।
100 ਤੋਂ 100 ਆ ਕਿ ਨਹੀਂ?
ਹਾਂ, ਆਪਾਂ ਉਹੋ ਜਿਹੀ ਗੱਲ ਨਹੀਂ ਕਰਦੇ।
ਲੈ।
ਆ ਦੇਖੋ ਨਾ।
ਬੱਚਾ ਮਗਰ ਬੱਚਾ ਵਾ ਬਾਈ ਹਰਿੰਦਰ।
ਹਨਾ ਇਹਦੇ ਮਗਰੇ।
ਠੀਕ ਆ, ਲੈ ਆ ਵੇਖ ਲਾ, ਧਾਰਾਂ ਦਿਖਾ ਦੀ ਓਕੇ ਇਹ।
ਆ ਦੇਖੋ
ਵੇਖ ਚਵਾਈ ਵਰਦੀ ਆ।
ਮੱਛੀ ਮੋੜ ਬਾਈ, ਉਹ ਪੋਲੀ ਵੀ ਆ ਧਾਰਾਂ ਨਾ।
ਵਰਦੀ ਆ, ਵਰਦੀ ਪੂਰੀ ਭੂਖ ਨੂੰ ਲੈ। ਇਹ ਮਈਆਂ ਵਰਗੀ ਆ, ਮਗਰਲੇ ਥਣਾਂ 'ਚ ਦੁੱਧ ਵੱਧ ਆ।
ਬਿਲਕੁਲ ਹੈ ਨਾ ਬਾਈ।
ਹਾਂ, ਦੁੱਧ ਵੀ ਚਿੱਟਾ ਹੋਊਗਾ ਇਹਦਾ। ਆ ਵੇਖ ਲੈ, ਇੱਧਰ ਦੀ ਬਹਿ ਜਾ ਆਪਣਾ, ਲੈ ਦੋਨੇ ਪਾਸੇ ਬਹਿ ਕੇ ਚਵਾਈ ਕਰ ਲੈ ਆਪਣਾ।
ਆ ਦੇਖੋ ਨਾ ਬਾਈ। ਬਾਈ ਬੜੀ ਇੱਕ ਨੰਬਰ ਹੈ ਯਾਰ, ਕਿ ਨਹੀਂ?
ਹਾਂ।
ਤੇ ਜੇ ਆਪਾਂ ਗੱਲਬਾਤ ਕਰ ਲਈਏ ਤੇ ਇਹਦਾ ਮੁੱਲ ਕਰਦੇ ਇਹਦਾ ਹੀ ਫਿਰ ਬਾਈ ਲੈਣ ਦੇਣ ਜਿਹਾ ਲਈ।
ਯਾਰ ਮੁੱਲ ਕਰਾਉਣ ਨੂੰ ਤੈਨੂੰ ਵੀ ਪਤਾ ਵਾ 80-85 ਹਜ਼ਾਰ ਦੀ ਆ, 67,000 ਦੀ ਦੇ ਦੇਣੀ ਆ।
67,000 ਦੀ।
ਹਾਂ।
ਆ ਇਹਦੇ ਮਗਰ ਬੱਚਾ ਹਨਾ?
ਹਾਂ, ਆਹ ਵੇਖ ਲੈ, ਨਾੜੂਆ ਜਮਾ ਕੱਚਾ।
ਬੱਚਾ ਹਨਾ। ਤੇ ਆ ਜਾ ਬਾਈ, ਤੀਸਰੇ ਨੰਬਰ ਵਾਲੀ ਤੇ ਆ ਜਾ ਬਾਈ। ਤੀਜੇ ਨੰਬਰ ਵਾਲੀ ਦੀ ਇਹਦੀ ਕੀ ਡਿਟੇਲ ਆ ਬਾਈ ਕਰਮ ਵਾਲੀ?
ਬਾਈ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ। ਮੂੰਹ ਤੋਂ ਛੇ ਦੰਦ ਆ।
ਅੱਛਾ, ਇਹ ਵੀ ਦੰਦਾਂ 'ਚ ਹੀ ਆ?
ਦੰਦਾਂ ਜਾਂ ਦੂਜੇ ਸੂਏ ਸੂਣਾ।
ਠੀਕ ਆ ਬਾਈ।
ਆ, ਪਹਿਲਾਂ ਨੇ ਉਹਨਾਂ ਨੇ ਦੱਸਿਆ ਵਾ 13-14 ਕਿਲੋ ਦਿੱਤਾ ਵਾ।
ਠੀਕ ਆ ਬਾਈ।
ਆਪਾਂ ਇੰਨਾ ਮੰਨ ਕੇ ਲਿਆ ਬਾਈ।
ਠੀਕ ਆ।
ਪਰ ਇਹਦਾ 13-14 ਕਿਲੋ ਮਈਆਂ ਵਰਗਾ ਦੁੱਧ ਹੋਊ।
ਤੋਰ ਬਾਈ ਇਹਨੂੰ ਵੀ ਹਨਾ।
ਹਾਂ।
ਤੇ ਥਣ ਇਹਨੂੰ ਵੀ ਬਹੁਤ ਸੋਹਣਾ ਲੱਗਿਆ ਬਾਈ।
ਬਹੁਤ ਸੋਹਣਾ ਥਣ ਆ ਵੀਰੇ, ਦੂਹਰਾ ਥਣ ਲੱਗਾ ਵਾ ਵੱਛੀ ਨੂੰ। ਅਜੇ ਵੱਛੀ ਹਫਤਾ ਸੂੰਦੀ ਨੀ ਗੀ। ਵੇਖ।
ਜਗਦੀਪ, ਜਿਹੜੇ ਬੰਦਿਆਂ ਨੂੰ ਇਹਨਾਂ ਦੀ ਪਰਖ ਆ, ਉਹ ਤਾਂ ਛੱਡਦੇ ਹੀ ਨਹੀਂ ਬਾਈ।
ਬਾਈ ਮੈਂ ਕਹਿੰਦਾ ਨਾ ਚੀਜ਼ ਆ ਜਿਹੜੀ,
ਜਿਹੜਾ ਬੰਦਾ ਅਗਲਾ ਕਹਿੰਦਾ ਯਾਰ ਮੱਝ ਤੇ ਪੈਸਾ ਲਾਉਣ ਨਾਲੋਂ
ਬਾਈ ਮੈਂ ਨਹੀਂ ਵੀ ਫੰਡਰ ਮੈਂ ਨੇ ਭਾ ਦੇ ਦੇਣੀ ਆ।
ਹਾਂ, ਭਾ ਵੀ ਬਾਈ ਕਹਿੰਦਾ ਆਪਾਂ ਕੁਛ ਨਹੀਂ।
ਹਾਂ।
ਤੇ
ਵੱਛੀ ਵੇਖ ਕਿੱਡੀ ਆ, ਚਮਕ ਵੇਖ।
ਮੋੜ ਲਈ। ਥਣ ਥੁਣ ਤੁਸੀਂ ਦੇਖ ਲਓ ਹਨਾ ਕਰਮ ਵਾਲੀ ਦੇ, ਜੇ ਆਪਾਂ ਗੱਲਬਾਤ ਕਰ ਲਈਏ।
ਥਣ ਵੇਖ, ਮਈਆਂ ਵਰਗਾ ਲੱਗਾ ਵਾ ਹਰਿੰਦਰ ਬਾਈ।
ਇਹਦੀ ਫਿਰ ਕਿੰਨੇ ਦੀ ਦੇਣੀ ਆ ਇਹ?
ਬਾਈ ਯਾਰ ਫੇਰ ਤੈਨੂੰ ਕਿਹਾ ਜਿੱਦੇ ਤਿਆਰ ਹੋ ਗਈ 65,000 ਦੀ ਵੱਛੀ ਆ। ਅੱਜ 55,000 ਦੀ ਦੇ ਦੇਣੀ ਆ।
55,000 ਦੀ ਬਾਈ ਕਹਿੰਦਾ।
ਹਾਂ ਬਾਈ, ਮੇਰਾ ਬਾਈ ਉਹੀ ਫੋਨ ਲਾਵੇ ਜਿਹਨੂੰ ਵੈੜ ਪਸੰਦ ਆਊਗੀ।
ਪਸੰਦ ਆਉਂਦੀ।
ਕੋਈ ਵੀ, ਠੀਕ ਹੈ ਨਾ?
ਬਿਲਕੁਲ।
ਐਵੇਂ 40-45 ਵਾਲਾ ਫੋਨ ਲਾਉਣ ਦਾ ਫਾਇਦਾ ਨਹੀਂ ਕੋਈ। ਤੈਨੂੰ ਵੀ ਪਤਾ ਕੌਣ ਇਹੋ ਜਿਹੀਆਂ ਵੱਛੀਆਂ ਦਿੰਦਾ।
ਉਹ ਵਿੱਚ ਬਾਈ 1000 2000 ਦਾ ਹੁੰਦਾ ਮਾਰਜਨ, ਉਹ ਵੀ ਕਈ ਵਾਰੀ ਕੋਈ ਪਸ਼ੂ ਵਧਾ ਜਾਂਦਾ, ਕੋਈ ਪੂਰੇ ਕਰ ਜਾਂਦਾ।
ਤਾਂ ਆਪਣੇ ਪਸ਼ੂ ਹੁੰਦੇ ਸਾਫ ਸੁਥਰੇ।
ਬਿਲਕੁਲ।
ਠੀਕ ਆ, ਲੇਵਾ ਲੂਵਾ, ਝੋਲੀ ਝੋਲੀ ਵੇਖ ਲਾ, ਢਿੱਲਾਂ ਵੇਖ ਲਾ ਕਿੰਨੀਆਂ ਪਈਆਂ ਵੱਛੀ ਦੀਆਂ।
ਜਗਦੀਪ, ਆ ਜਾ ਬਾਈ ਤੀਸਰੇ ਨੰਬਰ ਵਾਲੀ, ਚੌਥੇ ਨੰਬਰ ਵਾਲੀ ਤੇ ਬਾਈ।
ਚੱਕ ਬਾਈ, ਅੱਜ ਤੈਨੂੰ ਪੰਜਾਬ ਵਾਲੀ ਜਰਸੀ ਦੇ ਦੇਣੀ ਆ।
ਇਹ ਆਹ ਦੇਖੋ।
ਲੇਵਾ ਵੇਖ ਲਾ, ਕੱਟ ਵਾਲਾ ਵਾ।
ਕੱਟ ਵਾਲਾ ਲੇਵਾ ਨਾ।
ਹਾਂ।
ਜਗਦੀਪ।
ਇਹ ਜਵਾਨ ਹੋਈ ਆ।
ਠੀਕ ਆ ਬਾਈ।
ਦੂਜੇ ਸੂਏ ਸੂਣਾ ਵਾ।
ਠੀਕ ਆ ਬਾਈ।
ਪਹਿਲਾਂ ਨੇ 16-17 ਕਿਲੋ ਮੰਨ ਕੇ ਕਿਹਾ ਵਾ।
ਠੀਕ ਆ ਬਾਈ।
ਉਹਨਾਂ ਨੇ ਕਿਹਾ 16-17 ਕਿਲੋ ਚੋਇਆ ਵਾ।
ਠੀਕ ਆ ਬਾਈ।
ਆਪਾਂ ਵੀ ਇੰਨਾ ਮੰਨ ਕੇ ਲਈ ਆ।
ਠੀਕ ਆ ਬਾਈ।
ਭੈਣ ਭਰਾ ਦੀ ਸੇਵਾ ਦਾ ਦੁੱਧ।
ਬਾਈ ਤੋਰ ਇਹਨੂੰ ਵੀ ਇੱਕ ਵਾਰੀ ਹਨਾ। ਤੇ ਮੈਂ ਕਹਿੰਦਾ ਵੀ
ਤੋਰਾ ਤਾਰਾ ਵੇਖੀ ਵੱਛੀ ਦਾ।
ਸਾਰੇ ਸੱਜਣ ਮਿੱਤਰ ਦੇਖ ਲਓ।
ਪੂਰਾ ਕੱਦ ਆ।
ਉਹ ਇਹ ਦੋਨੇ ਗਾਵਾਂ ਪੂਰੀਆਂ ਫੁੱਲ ਵੱਡੀਆਂ ਏ। ਉਹ ਥੋੜੀਆਂ ਥੋੜੀਆਂ ਹਾਂ, ਵੀ ਥੋੜੀਆਂ ਥੋੜੀਆਂ ਕੋਈ ਕੱਲ੍ਹ ਨੂੰ ਬੰਦਾ ਆ ਕੇ ਇੱਥੇ ਕਹੀਏ ਬਾਈ ਉਹਦੇ ਬਰਾਬਰ ਦੀ ਆ, ਤੁਸੀਂ ਕੱਦ ਦਾ ਦੂਜੀ ਗਾਂ ਦੇ ਨਾਲ ਹੀ ਹਿਸਾਬ ਕਿਤਾਬ ਲਾ ਤੇ ਇੱਥੋਂ ਦੇਖੋ ਨਾ ਤੁਸੀਂ ਕਰਮ ਵਾਲੀ ਨੂੰ।
ਬਾਈ ਉਹ ਇੰਨੀਆਂ ਨਹੀਂ। ਆਪਾਂ ਜੇ ਬਾਹਲੀਆਂ ਕਹੀਏ। ਹਾਂ, ਆਹ ਵੇਖ ਲਾ ਬਈ। ਵੇਖ। ਤੋਰਾ ਤਾਰਾ ਇੰਨਾ ਚੰਗਾ, ਹਜੇ ਹਫਤਾ ਨਹੀਂ ਸੂੰਦੀ ਬਾਈ ਹਰਿੰਦਰ।
ਹਲੇ ਸੂੰਦੀ ਨਹੀਂ ਬਾਈ ਹਨਾ।
ਹਾਂ।
ਸੌਖੀ ਪਈ ਹੈ ਬਾਈ ਹਨਾ।
ਤੇ ਜਗਦੀਪ, ਇਹਦਾ ਫਿਰ ਭਾਅ ਕੀ ਕਰੇਗਾ ਇਹਦਾ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈ ਹਰਿੰਦਰ, 66,000 ਦੀ ਦੇਣੀ ਆ।
ਇਹ ਵੀ ਆਪਾਂ 66 ਦੀ ਦੇਣੀ ਆ ਨਾ।
ਹਾਂ।
ਤੇ ਲਓ ਵੀ ਹਨਾ, ਹਲੇ ਥਣਾਂ ਥੁਣਾ ਨੂੰ ਖੜਨੀ ਖੁੜਨੀ ਬੜੀ ਹੈ।
ਲੇਵਾ ਲੂਆ ਦਿਖਾ ਦੇ ਵੱਛੀ ਦਾ। ਖੜਨੀ ਖੁੜਨੀ ਵੇਖ, ਲੈਂਥ ਵੇਖ ਉੱਤੋਂ।
ਤੇ ਵੇਖ। ਆਹ ਦੇਖੋ ਇਹ
ਪੂਰੀ ਵੱਡੀ ਆ, ਫੁੱਲ ਆ।
ਮੋੜ ਲਾ ਬਾਈ ਇਹਨੂੰ ਵੀ ਹਨਾ।
ਆ ਪੁੱਤ, ਇਹ ਥਣ ਵੇਖ, ਨਾੜਾਂ ਵੇਖ ਲੇਵੇ ਤੇ।
ਬਾਕੀ ਬਾਈ ਥਣ ਭਾਂਡੇ ਦੇ ਹਿਸਾਬ ਨਾਲ ਤਾਂ ਮੂੰਹ ਵਾਲਾ ਤਾਂ ਕਿੰਨਾ ਮਰਜ਼ੀ ਕਹਿ ਲਓ ਇਹਦਾ ਤਾਂ।
ਬਾਈ ਮੂੰਹ ਵਾਲਾ ਤਾਂ ਆਪਾਂ 20 ਪਲੱਸ ਵੀ ਕਹਿ ਕੇ ਦੇ ਦਾਂਗੇ।
20 ਵੀ ਕਹਿ ਸਕਦੇ।
ਠੀਕ ਹੈ, ਦੁੱਧ ਪੁੱਤ ਹੁੰਦਾ ਸੇਵਾ।
ਸੇਵਾ ਦਾ ਹਨਾ।
ਹਾਂ।
ਬਾਕੀ ਉਹ ਐਡੀ ਗਾਂ ਹੈ, ਕੋਈ ਸੇਵਾ ਵਾਲਾ ਬੰਦਾ ਲੈ ਜਾਵੇ।
ਬਾਈ 20 ਕਿਲੋ ਦੇ ਦੇਣਾ ਨੇ।
ਤੇ ਦੁੱਧ ਸੋਹਣਾ ਕੱਢ ਜੂਗੀ ਕਿ ਨਹੀਂ?
20 ਕਿਲੋ ਆਰਾਮ।
ਮੂੰਹ ਤੇ 20 ਵਾਲਾ ਕਹੀ ਨਾ, ਉਹ ਗੱਲ ਵੱਖਰੀ ਆ, ਪਰ ਜਿਹੜਾ ਬੰਦਾ ਨੂੰ ਸਮਝ ਆ, ਉਹ ਦੁੱਧ ਤੋਂ ਲੈ ਲੂਗਾ ਬਾਈ ਕਿ ਨਹੀਂ?
ਲੈ ਲੂਗਾ ਬਾਈ, ਬਹੁਤ ਸੋਹਣੀ ਬੂਥੀ ਆ, ਸਾਰੇ ਪਾਸੋਂ ਚੰਗੀ ਆ।
ਨਾ ਤਾਂ ਇਹਨੇ ਕੋਈ ਥਣਾਂ ਥੁਣਾ ਤੇ ਬਾਈ ਕੋਈ ਤੇ ਫਾੜੀ ਵਾਲਾ ਲੇਵਾ ਇਹ ਜਮਾਂ ਵਿਹਲਾ ਹੋਇਆ ਕਰੂਗੀ ਜਦੋਂ ਚੁਆਈ ਹੋਇਆ ਕਰੂਗੀ ਕਿ ਨਹੀਂ?
ਨਾ, ਨਾ, ਨਾ। ਪੂਰਾ ਵਧੀਆ ਲੇਵਾ।
ਕੋਈ ਉਹ ਨਹੀਂ ਵੀ ਇਹਨੇ ਆਪਦੇ ਵਿੱਚ ਹੱਡ ਜਿਹਾ ਰੱਖੀ ਜਾਣਾ।
ਹਾਂ, ਹਾਂ, ਹਾਂ।
ਤੇ ਇਹਦਾ ਆਪਾਂ ਮੁੱਲ ਕੀਤਾ ਜੀ ਬਾਈ?
ਇਹਦਾ ਮੁੱਲ 66,000 ਰੁਪਿਆ।
66,000 ਦੀ ਬਾਈ ਕਹਿੰਦਾ ਦੇਣੀ ਆ ਆਪਾਂ ਬਾਈ।
ਇੱਕ ਆਫਰ ਆ ਬਾਈ ਹਰਿੰਦਰ।
ਅੱਛਾ ਬਾਈ।
ਚਾਰਾਂ ਵਹਿੜਾਂ ਤੇ 100-100 ਕਿਲੋਮੀਟਰ ਦਾ ਕਿਰਾਇਆ ਫ੍ਰੀ ਅੱਜ ਤੇਰੇ ਆ।
ਅੱਛਾ, ਜਿਹੜੇ ਆਪਾਂ ਰੇਟ ਕੀਤੇ ਆ।
ਹਾਂ, ਉਹਨਾਂ 'ਚ ਪਹੁੰਚ ਕਰਾਂਗੇ ਆਪਾਂ।
ਇਹ ਨਾ ਬਾਅਦ ਚ 55 ਵਾਲੀ ਚ ਨਾ ਕਰੇ।
ਨਹੀਂ, ਕਰਾਂਗੇ ਯਾਰ। ਹਾਂ, ਸਾਰੀਆਂ 'ਚ ਹੀ ਕਰਾਂਗੇ ਬਾਈ।
ਬਾਬਾ ਜੀ ਕਹਿੰਦਾ ਵੀ ਅੱਜ ਦੀ ਵੀਡੀਓ ਦੇ ਵਿੱਚ ਇਹੀ ਆਫਰ ਆ। ਕੋਈ ਵੀ ਸੱਜਣ ਕੋਈ ਵੀ ਪਸ਼ੂ ਖਰੀਦਦਾ ਏ, ਜਿਹੜੇ ਮੁੱਲ ਕੀਤੇ ਆ ਉਹਦੇ ਚੋਂ 100-100 ਕਿਲੋਮੀਟਰ ਦਾ ਕਿਰਾਇਆ
ਜਾਂ ਉਹਦਾ ਕਿਰਾਇਆ ਲੈ ਜੇ ਅਗਲਾ, ਜਾਂ ਪਹੁੰਚ ਕਰਾ ਲੈ।
ਆ ਕਈ ਵਾਰੀ ਬੰਦਾ ਇਹ ਹੋ ਜਾਂਦਾ ਵੀ ਨੇੜਲਾ ਬੰਦਾ ਆ, ਉਹ ਚੱਲ 1000 1200 ਛੁਡਾ ਲਵੇ ਆਪਦਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ।
ਤੇ ਦੂਰ ਵਾਲਾ ਬੰਦਾ ਉਹਦੀ 100 ਕਿਲੋਮੀਟਰ ਦੀ ਪਹੁੰਚ ਤੇ ਜਗਦੀਪ, ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਪਹੁੰਚ ਕਰਦਾ। ਬਾਈ ਪਿੰਡ ਆਪਣਾ ਗੋਦੇ ਵਾਲਾ ਵਾ, ਜ਼ਿਲ੍ਹਾ ਵੀ ਆਪਾਂ ਨੂੰ ਮੋਗਾ ਪੈਂਦਾ, ਤਹਿਸੀਲ ਵੀ ਮੋਗਾ, ਠੀਕ ਆ। ਕੰਟੈਕਟ ਨੰਬਰ ਆਪਣਾ ਹੈਗਾ 83609 15507।
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਨਵਰ ਖਰੀਦਣਾ ਹੈ, ਉਹਦੀ ਤਸੱਲੀ ਪਰਖ ਪੂਰੀ ਕਰ ਲੈਣੀ ਹੈ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ।
ਹਾਂ ਬਾਈ, ਆਪਣਾ ਵਪਾਰ ਦਾ ਕੰਮ, ਠੀਕ ਹੈ ਨਾ।
ਕਿਉਂਕਿ ਜਿਹੜੀ ਚੀਜ਼ ਗਾਂਹ ਵਾਲੇ ਮਾਲਕਾਂ ਨੇ ਦੱਸੀ ਹੁੰਦੀ ਆ, ਹਾਂ, ਹਾਲਾਂਕਿ ਬਾਈ ਕਹਿੰਦਾ ਮੇਰੀ ਆਦਤ ਆ, ਆਪਾਂ ਕਿਲੋ 2 ਕਿਲੋ ਦੁੱਧ ਘੱਟ ਦੱਸ ਦੇਣਾ ਵੀ ਚੱਲ ਯਾਰ ਕਿਸੇ ਨੂੰ ਇਹ ਨਾ ਲੱਗੇ ਵੀ ਯਾਰ ਬਾਈ ਤੁਸੀਂ ਇੰਨਾ ਬੋਲਦੇ।
ਉਹ ਚੀਜ਼ ਹੀ ਦੱਸਦੇ ਆ। ਬਾਈ ਹਰਿੰਦਰ, ਪਤਾ ਕੀ ਗੱਲ ਆ, ਪਰ ਆ 50 ਪਿੰਡ ਗਾਹ ਕੇ ਆ ਜੀ ਅਗਲਾ, ਆਹ ਰੇਟ ਨਹੀਂ ਮਿਲਣੇ।
ਬਾ ਠੀਕ ਆ ਨਾ। ਤੇ ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ, ਬਾਈ ਨੂੰ ਜਿਵੇਂ ਗਾਂਹ ਅੱਗੋਂ ਜਿਹੜੀ ਗੱਲ ਦੱਸੀ ਗਈ ਆ, ਓਏ ਉਦੋਂ ਵੀ ਗੱਲ ਘਟਾ ਕੇ ਬਾਈ ਨੇ ਦੱਸ ਦੇਣੀ ਆ ਵੀ ਚਲੋ ਯਾਰ ਵੀ ਕਿਸੇ ਨੂੰ ਬੰਦੇ ਨੂੰ ਇਹ ਨਾ ਲੱਗੇ ਵੀ ਯਾਰ ਐਂ ਦੇ ਜੂਗੀ ਦੁੱਧ, ਐਂ ਦੇ ਜੂਗੀ। ਤੇ ਬਾਕੀ ਹੋਰ ਕੋਈ ਵੀ ਜਾਨਵਰ ਖਰੀਦਣਾ, ਉਹਨੂੰ ਆਪਦੀ ਸਮਝ ਨਾਲ ਖਰੀਦਣਾ। ਜਿਹੜੀਆਂ ਦੋਨੇ ਤਾਜ਼ੀਆਂ ਸੂਈਆਂ ਹੋਈਆਂ, ਇਹਨਾਂ ਦੇ ਮਗਰ ਵੱਛੇ ਆ, ਜਿਹੜੀਆਂ ਦੋ ਗੱਭਣ ਤਿਆਰ ਆ। ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਬਾਈ ਕਹਿੰਦਾ 100 ਕਿਲੋਮੀਟਰ ਤੱਕ ਦੀ ਪਹੁੰਚ ਫ੍ਰੀ ਆ, ਤੇ ਕੋਈ ਵੀ ਸੱਜਣ ਆ ਜਾਵੇ, 50 ਪਿੰਡ ਘੁੰਮ ਕੇ ਆ ਜਾਵੇ, ਬਾਈ ਕਹਿੰਦਾ ਮੇਰੇ ਵਾਲੇ ਰੇਟ ਦੇ ਕੇ ਦਿਖਾ ਦੇਵੇ ਕੋਈ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਰੇਟ ਕਿਵੇਂ ਲੱਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।